ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਿਧਿਮਾ, Panache Immigration and Education Consultant ਤੋਂ। ਅੱਜ ਦੀ ਜੋ ਵੀਡੀਓ ਹੈ, ਉਹ ਸਟੱਡੀ ਵੀਜ਼ਾ ਬਾਰੇ ਹੈ। ਇਸ ਵੀਡੀਓ 'ਚ ਮੈਂ ਗੱਲ ਕਰਾਂਗੀ ਯੂਰਪ ਦੇ ਸਟੱਡੀ ਵੀਜ਼ਾ ਬਾਰੇ। ਹੁਣ ਜੇਕਰ ਮੈਂ ਗੱਲ ਕਰਾਂ ਬਾਕੀ ਕੰਟਰੀਜ਼ ਦੀ, ਤੇ ਕੈਨੇਡਾ, ਯੂਕੇ ਜਾਂ ਆਸਟ੍ਰੇਲੀਆ, ਇਹਨਾਂ ਤਿੰਨਾਂ ਕੰਟਰੀਜ਼ ਨੇ ਆਪਣੇ ਰੂਲਸ ਬਹੁਤ ਜ਼ਿਆਦਾ ਸਖਤ ਕਰ ਲਏ ਨੇ। ਕੈਨੇਡਾ ਦੀ ਜੋ ਨਿਊ ਅਪਡੇਟ ਆਈ ਹੈ, ਉਹ ਆਈ ਹੈ ਕਿ ਉਹਨਾਂ ਨੇ ਜੀ ਆਈ ਸੀ ਬਹੁਤ ਵਧਾ ਦਿੱਤੀ ਹੈ। ਉਹਦੇ ਕਰਕੇ ਥੋੜਾ ਬੱਚੇ ਸੋਚ ਰਹੇ ਆ ਆਪਾਂ ਕੈਨੇਡਾ ਕਿੱਦਾਂ ਅਪਲਾਈ ਕਰੀਏ, ਜਿਨ੍ਹਾਂ ਕੋਲ ਫੰਡਸ ਘੱਟ ਨੇ। ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਰੀਸੈਂਟ ਪਾਸ ਆਊਟ ਬੱਚਾ ਹੀ ਆਪਣਾ ਅਪਲਾਈ ਕਰ ਸਕਦਾ ਹੈ ਸਟੱਡੀ ਵੀਜ਼ਾ। ਤੇ ਜੇ ਮੈਂ ਯੂਕੇ ਦੀ ਗੱਲ ਕਰਾਂ, ਯੂਕੇ ਦੇ ਵਿੱਚ ਆਪਾਂ spouse ਨੂੰ ਨਾਲ ਲੈ ਕੇ ਨਹੀਂ ਜਾ ਸਕਦੇ। ਇਹਨਾਂ ਰਿਸਟ੍ਰਿਕਸ਼ਨਸ ਦੀ ਵਜ੍ਹਾ ਨਾਲ ਹੁਣ ਸਾਡੇ ਮਨ 'ਚ ਡਾਊਟ ਆਉਂਦਾ ਕਿ ਆਪਾਂ ਆਪਣਾ ਸਟੂਡੈਂਟ ਵੀਜ਼ਾ ਕਿਹੜੀ ਕੰਟਰੀ 'ਚ ਅਪਲਾਈ ਕਰ ਸਕਦੇ ਹਾਂ। ਯੂਰਪ ਯੂਰਪ ਦੇ ਵਿੱਚ ਇੱਕ ਇੱਦਾਂ ਦੀ ਆਪਸ਼ਨਸ ਮਿਲ ਜਾਂਦੀਆਂ ਬੱਚਿਆਂ ਨੂੰ, ਜਿਹਦੇ 'ਚ ਕਿ ਤੁਸੀਂ ਆਪਣਾ ਸਟੂਡੈਂਟ ਵੀਜ਼ਾ ਬਹੁਤ ਈਜ਼ੀਲੀ ਗ੍ਰਾਂਟ ਕਰਾ ਲੈਂਦੇ ਹੋ। ਹੁਣ ਜੇ ਮੈਂ ਯੂਰਪ ਦੀਆਂ ਰਿਕੁਆਇਰਮੈਂਟਸ ਦੀ ਗੱਲ ਕਰਾਂ, ਤਾਂ ਯੂਰਪ ਦੀਆਂ ਰਿਕੁਆਇਰਮੈਂਟਸ ਬਹੁਤ ਹੀ ਸਿੰਪਲ ਨੇ ਸਟੱਡੀ ਵੀਜ਼ਾ ਨੂੰ ਲੈ ਕੇ। ਪਹਿਲੀ ਚੀਜ਼ ਆਂਦੀ ਹੈ ਕਿ ਪਲੱਸ ਟੂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜੇ ਤੁਹਾਡੇ ਪਚਵੰਜਾ ਤੋਂ ਸੱਠ ਪਰਸੈਂਟ ਮਾਰਕਸ ਨੇ, ਤੁਸੀਂ ਬਹੁਤ ਈਜ਼ੀਲੀ ਆਪਣਾ ਵੀਜ਼ਾ ਗ੍ਰਾਂਟ ਕਰਵਾ ਸਕਦੇ ਹੋ। ਦੂਸਰੀ ਚੀਜ਼ ਆਂਦੀ ਹੈ ਕਿ ਇੰਟਰਵਿਊ, ਸਕਾਈਪ ਤੇ ਇੰਟਰਵਿਊ ਹੁੰਦੀ ਹੈ। ਇੰਟਰਵਿਊ ਸਕੇਡਿਊਲ ਕਰਵਾਉਣਾ ਪਲੱਸ ਉਹਨੂੰ ਕਲੀਅਰ ਕਰਵਾਉਣ ਦੇ ਵਿੱਚ ਜੋ ਉਹਦੇ 'ਚ ਕੁਐਸਚਨਸ ਆਣਗੇ ਜਾਂ ਜੋ ਵੀ ਤੁਹਾਨੂੰ ਪੁੱਛਿਆ ਜਾਏਗਾ, ਉਹਨਾਂ ਦੀ ਸਾਰੀ ਪ੍ਰੀਪਰੇਸ਼ਨਸ Panache Immigration ਦੀ ਟੀਮ ਕਰਵਾਏਗੀ ਤੁਹਾਨੂੰ। ਲਾਸਟ ਥਿੰਗ ਇਹ ਆਂਦੀ ਹੈ ਕਿ ਗੈਪ, ਚਾਰ ਤੋਂ ਪੰਜ ਸਾਲ ਦਾ ਗੈਪ ਜਿਹੜਾ ਯੂਰਪ ਵਰਗੀ ਕੰਟਰੀ ਐਕਸੈਪਟ ਕਰਦੀ ਹੈ। ਤੁਸੀਂ ਆਪਣਾ ਗੈਪ ਜਸਟੀਫਾਈ ਕਰਵਾ ਕੇ ਸਟੂਡੈਂਟ ਵੀਜ਼ਾ ਬਹੁਤ ਈਜ਼ੀਲੀ ਗ੍ਰਾਂਟ ਕਰਾ ਸਕਦੇ ਹੋ, ਉਹ ਵੀ ਆਪਣੇ spouse ਦੇ ਨਾਲ। ਹੁਣ ਤੁਹਾਡੇ ਦਿਮਾਗ 'ਚ ਇਹ ਕੁਐਸਚਨ ਆਏਗਾ ਕਿ ਬਾਕੀ ਕੰਟਰੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਯੂਰਪ ਤੇ ਕਿੱਦਾਂ ਡਿਪੈਂਡ ਹੋ ਸਕਦੇ ਹਾਂ? ਯੂਰਪ ਇੱਕ ਇੱਦਾਂ ਦੀ ਕੰਟਰੀ ਹੈ ਦੋਸਤੋ, ਜਿਹਦੇ 'ਚ ਕਿ ਤੁਸੀਂ ਸਤਾਈ ਕੰਟਰੀਜ਼ ਦਾ ਨਾਲ ਐਕਸੈਸ ਪਾ ਲੈਂਦੇ ਹੋ Schengen ਕੰਟਰੀਜ਼ ਦਾ। ਤੁਸੀਂ ਕਦੀ ਵੀ ਉੱਥੇ ਆ ਜਾ ਸਕਦੇ ਹੋ ਜੇ ਤੁਹਾਡੇ ਕੋਲ ਪੀਆਰ ਕਾਰਡ ਬਣ ਚੁੱਕਾ ਹੈ ਤੁਹਾਡਾ। ਸੈਕਿੰਡ ਥਿੰਗ is ਕਿ ਤੁਸੀਂ ਆਪਣੇ spouse ਨੂੰ ਨਾਲ ਲੈ ਕੇ ਜਾ ਸਕਦੇ ਹੋ ਉੱਥੇ, ਬਹੁਤ ਈਜ਼ੀਲੀ ਤੁਸੀਂ ਆਪਣਾ ਸਟੱਡੀ ਵੀਜ਼ਾ ਕਰ ਸਕਦੇ ਹੋ ਅਪਲਾਈ। ਤੀਸਰੀ ਚੀਜ਼ ਆ ਹੈ ਕਿ ਬੱਚਿਆਂ ਨੂੰ ਵਰਕਿੰਗ ਆਵਰਸ ਕਿੰਨੇ ਮਿਲਦੇ ਨੇ। ਵੀਹ ਤੋਂ ਬਾਈ ਘੰਟੇ ਪਰ ਪਰਸਨ ਨੂੰ ਪਰ ਵੀਕ ਦੇ ਅਕੋਰਡਿੰਗਲੀ ਵਰਕਿੰਗ ਆਵਰਸ ਮਿਲਦੇ ਨੇ, ਜਿਹਦੇ ਨਾਲ ਕਿ ਬੱਚਾ ਆਪਣਾ ਈਜ਼ੀਲੀ ਕੰਮ ਕਰਕੇ ਆਪਣਾ ਰਿਕਵਰ ਕਰ ਸਕਦਾ ਹੈ। ਸੋ ਜੇਕਰ ਤੁਸੀਂ ਵੀ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਯੂਰਪ ਕੰਟਰੀ ਦੇ ਵਿੱਚ, Schengen ਕੰਟਰੀ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਅੱਜ ਹੀ ਫੋਨ ਚੁੱਕੋ, ਕਾਲ ਕਰੋ ਸਾਡੇ ਦਿੱਤੇ ਗਏ ਨੰਬਰਾਂ ਤੇ, ਸਾਡੇ ਆਫਿਸ ਵਿਜ਼ਿਟ ਕਰੋ, Panache Immigration ਦੀ ਟੀਮ ਦੇ ਨਾਲ Schengen ਦਾ ਸਟੱਡੀ ਵੀਜ਼ਾ ਪਾਉਣ ਦਾ ਸੁਪਨਾ ਕਰੋ ਸਾਕਾਰ। ਧੰਨਵਾਦ।